ਆਪਾਂ ਗੱਲ ਕਰਨੀ ਆ ਵੀਰੋ, ਜਿਹੜੇ ਲੋਕੀ ਵਿਰੋਧੀ ਧਿਰਾਂ ਐਵੇਂ ਬੋਲੀ ਜਾਂਦੀਆਂ ਵੀ ਸਾਡੇ ਅਕਾਲੀ ਦਲ ਨੇ ਆਹ ਕਰਤਾ, ਵਾਹ ਕਰਤਾ, ਇਹ ਅਕਾਲੀ ਦਲ ਤਾਂ ਮਹਾਨ ਹੈ, ਇਹ ਤਾਂ ਸੈਂਟਰ ਦੀਆਂ ਗੋਡਣੀਆਂ ਲਵਾ ਦਿੰਦਾ, ਉਹ ਅਕਾਲੀ ਦਲ ਨੂੰ ਬੜਾ ਬਦਨਾਮ ਕੀਤਾ ਜਾ ਰਿਹਾ। ਦੇਖੋ, ਆਪਾਂ ਪੰਥ ਦੀਆਂ ਜਿਹੜੀਆਂ ਦੇਣਾਂ ਨੇ ਉਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਜਿਹੜਾ ਅਕਾਲੀ ਦਲ ਨੇ ਕੰਮ ਕੀਤਾ, ਜੇ ਹੁਣ ਲੋਕ ਹੀ ਨਾ ਵੇਖਣ, ਪਬਲਿਕ ਹੀ ਨਾ ਦੇਖੇ, ਜਨਤਾ ਵੇਖੇ ਨਾ, ਇਕੱਲੇ ਦਾਣਿਆਂ 'ਤੇ ਖੜ੍ਹਦੇ ਫਰੀ ਵਾਲਿਆਂ 'ਤੇ, ਚਣਿਆਂ ਦੀ ਪ੍ਰਾਪਤੀ ਦੱਸਣ ਵੀ ਚਣੇ ਫਰੀ ਮਿਲਦੇ ਆ, ਫਿਰ ਤਾਂ ਲੋਕਾਂ ਦਾ ਕਸੂਰ ਆ, ਦੂਹਲੇ ਪੰਥ ਦਾ ਕੀ ਆ। ਤੁਸੀਂ ਜ਼ਿਆਦਾ ਪਿੱਛੇ ਨਾ ਆਪਾਂ ਜਾਓ, ਅਠੱਤਰ ਤੋਂ ਸ਼ੁਰੂ ਕਰ ਲਓ। ਅਠੱਤਰ ਦੇ ਵਿੱਚ ਦੇਖੋ ਨਿਰੰਕਾਰੀ ਕਾਂਡ ਹੋਇਆ, ਕਿੰਨੇ ਸਿੰਘ ਸ਼ਹੀਦ ਕਰਤੇ ਉਹਨਾਂ ਨੇ ਸ਼ਰੇਆਮ ਆਪਣੇ ਪ੍ਰਾਈਵੇਟ ਅਸਲੇ ਨਾਲ ਸਿੱਧੀਆਂ ਗੋਲੀਆਂ ਮਾਰੀਆਂ, ਜਿਹੜੇ ਇੱਕ ਬੇਨਤੀ ਕਰਨ ਗਏ ਸੀ। ਦੇਖੋ, ਉਸ ਨਿਰੰਕਾਰੀ ਨੂੰ ਸਾਡੇ ਪੰਜਾਬ ਦੂਹਲੇ ਪੰਥ ਦੀ ਸਰਕਾਰ ਸੀ ਉਦੋਂ, ਸਰਕਾਰੀ ਮੰਤਰੀਆਂ ਦੀ ਗੱਡੀ 'ਚ ਬਿਠਾ ਕੇ ਉਹਨੂੰ ਪੰਜਾਬ ਤੋਂ ਬਾਹਰ ਕੱਢ ਕੇ ਦਿੱਲੀ ਤੱਕ ਪਹੁੰਚਾਉਣਾ, ਇਹ ਪੰਥ ਦੀ ਸੇਵਾ ਨਹੀਂ? ਕਿੱਡੀ ਵੱਡੀ ਤਾਂ ਸੇਵਾ। ਐਵੇਂ ਲੋਕ ਜੇ ਨਾ ਦੇਖਣ ਕੰਮ ਤਾਂ ਉਹ ਵੱਖਰੀ ਗੱਲ ਆ। ਫਿਰ ਤੁਸੀਂ ਆ ਜਾਓ ਗਾਹਾਂ ਚੁਰਾਸੀ ਵੇਲੇ ਆ ਜਾਓ, ਚੁਰਾਸੀ ਜੋ ਹੋਇਆ ਦੇਖੋ ਪੰਥ ਦੀ ਕਿੱਡੀ ਵੱਡੀ ਸੇਵਾ। ਦੂਹਲੇ ਪੰਥ ਨੇ ਆਪਣੇ ਸਿਰ ਆਪਣੀਆਂ ਜਾਨਾਂ ਬਚਾਉਣ ਲਈ ਹੱਥ ਖੜ੍ਹੇ ਕੀਤੇ ਕਿ ਨਹੀਂ ਕੀਤੇ? ਜਿਹੜੇ ਅੱਜ ਵਲਟੋਹੇ ਵਰਗੇ ਬੜਾ ਚੌੜੀਆਂ ਹੋ ਕੇ ਗੱਲਾਂ ਕਰਦੇ ਆ, ਵੇਖੋ ਤੁਸੀਂ ਲੋਕ ਮਰ ਗਏ, ਕਮਲੇ ਲੋਕ ਮਾਰੇ ਗਏ, ਸ਼ਹੀਦ ਹੋ ਗਏ ਉੱਥੇ, ਬੇਦੋਸ਼ੇ ਜਿਹੜੇ ਮੱਥਾ ਟੇਕਣ ਗਏ ਉਹ ਵੀ ਮਾਰੇ ਗਏ, ਜਿਹੜੇ ਮੋਰਚਾ ਲਾਉਣ ਵਾਲੇ ਸੀ, ਜਿਹੜੇ ਗੱਲਾਂ ਅਕਾਲ ਤਖਤ 'ਤੇ ਅਰਦਾਸ ਕਰਨ ਵਾਲਾ ਦੂਹਲਾ ਪੰਥ ਜਿਹਨੇ ਅਨੰਦਪੁਰ ਦੇ ਮਤੇ 'ਤੇ ਲਾਇਆ ਸੀ, ਉਹ ਅਕਾਲੀ ਦਲ ਨੇ ਤਾਂ ਲਾਇਆ ਸੀ। ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਥੋੜ੍ਹਾ ਲਾਇਆ ਸੀ ਮੋਰਚਾ, ਬਿਲਕੁਲ ਨਹੀਂ, ਉਹ ਤਾਂ ਇੱਕ ਖੜ੍ਹ ਗਿਆ ਅਰਦਾਸ 'ਤੇ। ਦੇਖੋ ਤਾਂ ਦੂਹਲਾ ਪੰਥ ਬਚਿਆ ਕਿ ਨਹੀਂ ਬਚਿਆ? ਬਚ ਕੇ ਦਿਖਾਇਆ ਸਾਰੇ ਲੋਕਾਂ ਨੂੰ। ਕਿਸੇ ਦੇ ਚੀਚੀ 'ਤੇ ਵੀ ਸੱਟ ਨਹੀਂ ਵੱਜੀ, ਕਿਸੇ ਦਾ ਲੋਕਾਂ ਦੇ ਖੇਤ ਖਾਲ ਘੜਦਿਆਂ ਦੇ ਪੁੱਤ ਮਾਰੇ ਗਏ। ਦੱਸੋ ਕਿਸੇ ਦੂਹਲੇ ਪੰਥ ਦਾ ਜਾਂ ਸਾਡੇ ਆਗੂ ਦਾ ਧੀ ਪੁੱਤ ਮਾਰਿਆ ਗਿਆ ਹੋਵੇ? ਬਿਲਕੁਲ ਨਹੀਂ। ਦੇਖੋ ਵੀ ਚੁਰਾਸੀ ਜਿਹੜੇ ਸਿੱਖਾਂ ਨੂੰ ਦਿੱਲੀ ਦੇ ਕਿੰਨੇ ਸ਼ਹਿਰਾਂ ਦੇ ਵਿੱਚ ਸ਼ਹੀਦ ਕਰ ਦਿੱਤਾ, ਸਾੜ ਦਿੱਤਾ ਗਿਆ, ਅੱਗਾਂ ਲਾ ਦਿੱਤੀਆਂ ਗਈਆਂ, ਪ੍ਰਾਪਰਟੀਆਂ ਲੁੱਟੀਆਂ ਗਈਆਂ, ਉਹਨਾਂ ਲਈ ਕਿੰਨਾ ਕੰਮ ਕੀਤਾ, ਉਹਨਾਂ ਦੇ ਮੁੜ ਵਸੇਬੇ ਲਈ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਕਿੰਨੇ ਕੰਮ ਕੀਤੇ ਆ। ਉਹ ਤੋਂ ਅੱਗੇ ਆ ਜਾਓ, ਸਿਆਸੀ ਦੇ ਵਿੱਚ ਨਕੋਦਰ ਬੇਅਦਬੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ, ਤੇ ਫਿਰ ਜਿਹੜੇ ਉੱਥੇ ਇਨਸਾਫ ਮੰਗਣ ਵਾਲੇ ਨੇ, ਦੇਖੋ ਉਹਨਾਂ ਨੂੰ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਮੂੰਹ 'ਚ ਪਿਸਟਲ ਦੀਆਂ ਪਾਈਪਾਂ ਪਾ ਕੇ ਫੈਰ ਮਾਰੇ ਗਏ ਤਾਂ ਕਿ ਆਵਾਜ਼ ਵੀ ਬਾਹਰ ਨਾ ਨਿਕਲੇ। ਸਭ ਕੁਝ ਸਿਖਾਇਆ ਗਿਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਹ ਦੂਹਲੇ ਪੰਥ ਦੀਆਂ ਦੇਣਾਂ ਨੇ ਪੰਥ ਦੀਆਂ ਪੰਜਾਬ ਨੂੰ। ਜੇ ਪੰਜਾਬ ਦੇ ਲੋਕ ਹੀ ਨਾ ਭਾਈ ਜਾਣਨ ਤਾਂ ਫਿਰ ਤਾਂ ਰੱਬ ਹੀ ਰਾਖਾ ਕਹਿ ਸਕਦੇ ਹਾਂ ਆਪਾਂ ਭਾਈ। ਉਹਨਾਂ ਨੇ ਤਾਂ ਕੰਮ ਦੀ ਕੋਈ ਕਸਰ ਨਹੀਂ ਛੱਡੀ ਸੇਵਾ ਦੀ। ਛਿਆਸੀ ਤੋਂ ਬਾਅਦ ਆ ਜਾਓ ਫਿਰ ਸਤਾਨਵੇਂ ਦੇ ਵਿੱਚ ਜਿਹੜਾ ਸਾਡਾ ਚੋਣ ਮੈਨੀਫੈਸਟੋ ਪੜ੍ਹ ਲਓ ਉਦੋਂ ਵੀ ਅਸੀਂ ਜਿਹੜੇ ਸਾਡੇ ਸਿੱਖਾਂ ਦੇ ਕਾਤਲ ਪੁਲਿਸ ਅਫਸਰ ਨੇ, ਜਿਨ੍ਹਾਂ ਨੇ ਬੇਦੋਸ਼ੀਆਂ ਨੂੰ ਚੱਕ ਚੱਕ ਮਾਰਿਆ, ਅਸੀਂ ਉਹਨਾਂ ਨੂੰ ਜੇਲ੍ਹਾਂ ਕਰਾਵਾਂਗੇ, ਸਜ਼ਾਵਾਂ ਦਵਾਵਾਂਗੇ। ਪਰ ਉਹਨਾਂ ਨੂੰ ਡੀ ਜੀ ਪੀ ਬਣਾਇਆ। ਇਹ ਤਾਂ ਵੇਖ ਸੁਣ ਕੇ ਅਣਡਿੱਠ ਕਰਨ ਵਾਲਾ ਪੰਥ ਆ ਨਾ ਇਹ, ਜਿਹੜੇ ਆ ਆਲਮ ਸੈਨਾ ਬਣਾ ਕੇ ਮਾਰਦੇ ਰਹੇ ਜਾਂ ਹਾਰ ਆਲਮ ਵਰਗੇ, ਤਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ। ਅਕਾਲੀ ਦਲ ਦੇ ਸਰਪ੍ਰਸਤ ਬਣੇ ਰਹੇ ਨੇ, ਉਹ ਮੈਂਬਰ ਬਣੇ ਰਹੇ ਨੇ ਅਕਾਲੀ ਦਲ ਦੇ। ਚੋਣ ਲੜੀ ਮਲੇਰਕੋਟਲੇ ਤੋਂ ਬੀਬੀ ਨੇ, ਕਿੱਡੀ ਵੱਡੀ ਦੇਣ ਆ ਪੰਥ ਨੂੰ। ਉਹ ਤੋਂ ਜ਼ਿਆਦਾ ਜੋ ਵੀਡੀਓ ਵੱਡੀ ਹੋ ਜਾਣੀ ਹੈ, ਗਾਹਾਂ ਆ ਜਾਓ। ਆਹ ਹੁਣ ਤਾਜ਼ੀ ਘਟਨਾ, ਪਿਛਲਾ ਤਾਂ ਹਜੇ ਬੱਚਿਆਂ ਨੂੰ ਨਹੀਂ ਪਤਾ ਹੋਣਾ ਜਿਹੜੇ ਨਵੇਂ ਜੰਮੇ ਆ ਦੋ ਹਜ਼ਾਰ ਤੋਂ ਬਾਅਦ ਵਾਲੇ, ਚੁਰਾਸੀ ਬਾਰੇ ਉਹਨਾਂ ਨੂੰ ਇੰਨਾ ਨਹੀਂ ਪਤਾ ਕੁਛ। ਆ ਜਾਓ ਪੰਦਰਾਂ 'ਚ ਆ ਜਾਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਦੂਹਲੇ ਪੰਥ ਦੀ ਸਰਕਾਰ ਆ, ਅਗਲਿਆਂ ਚੈਲੰਜ ਕਰਤਾ, ਕੰਧਾਂ 'ਤੇ ਲਿਖ ਕੇ ਲਾਤਾ, ਅਖਬਾਰਾਂ 'ਤੇ ਛਪਾਤਾ ਵੀ ਸਿੱਖੋ ਤੁਹਾਡਾ ਗੁਰੂ ਸਾਡੇ ਕੋਲੇ ਆ, ਕਰ ਲਓ ਜੋ ਕੁਛ ਕਰਨਾ। ਦੇਖੋ ਦੂਹਲੇ ਪੰਥ ਨੇ ਉਦੋਂ ਕਿੱਡੀ ਵੱਡੀ ਸੇਵਾ ਕੀਤੀ ਹੈ ਪਤਾ। ਸਰਸੇ ਵਾਲੇ ਦੇ ਪੋਸਟਰਾਂ 'ਤੇ ਚਾਰ ਚਾਰ ਬੰਦੇ ਖੜ੍ਹਾ ਤੇ ਇੱਕ ਵੀ ਪੋਸਟਰ ਜੇ ਪਾੜਨ ਦਿੱਤਾ ਦੱਸੋ, ਇੱਕ ਵੀ ਪੋਸਟਰ ਕਿਤੇ ਸਰਸੇ ਵਾਲੇ ਦੀ ਫਿਲਮ ਦਾ ਜੇ ਪਾਟਿਆ ਹੋਵੇ ਤਾਂ ਪੰਥ ਗੁਨੇਗਾਰ ਆ। ਕੀ ਹੋ ਗਿਆ? ਗੁਰੂ ਗ੍ਰੰਥ ਸਾਹਿਬ ਰੂੜੀਆਂ 'ਤੇ ਖਿੱਲਰ ਗਿਆ, ਅਗਲਿਆਂ ਚੈਲੰਜ ਕਰਤਾ, ਉਹਦੇ 'ਚ ਕੀ ਕਿੱਡੀ ਕੁ ਵੱਡੀ ਗੱਲ ਆ। ਬਥੇਰੇ ਗੁਰੂ ਗ੍ਰੰਥ ਸਾਹਿਬ ਨੇ, ਹੁਣ ਕਿੰਨੇ ਚੋਰੀ ਹੋ ਗਏ ਨੇ, ਤਿੰਨ ਸੌ ਅਠਾਹਠ, ਇਹ ਤਾਂ ਛਾਪੇਖਾਨੇ 'ਚ ਹੋਰ ਛਪ ਜਾਣੇ ਆ। ਫਿਰ ਦੇਖੋ ਇੱਥੇ ਇਨਸਾਫ ਮੰਗ ਰਹੇ ਸੀ ਪੰਦਰਾਂ ਦੇ ਵਿੱਚ ਕੋਟਕਪੂਰੇ, ਪੰਥ ਦੀ ਸੇਵਾ ਕੀਤੀ ਕਿ ਨਹੀਂ? ਚਲੋ ਸੌਦੇ ਵਾਲਿਆਂ ਨੇ ਤਾਂ ਜਿਹੜੀ ਬੇਅਦਬੀ ਕੀਤੀ, ਗਲਿਆਂ 'ਚ ਖਿਲਾਰਿਆ ਖਿਲਾਰਿਆ, ਤੁਹਾਡੇ ਪੰਥ ਨੇ ਸੀਵਰੇਜ ਦਾ ਪਾਣੀ ਤੁਹਾਡੇ ਬਾਣੀ ਪੜ੍ਹਦਿਆਂ ਤੇ ਸੁੱਟਿਆ ਕਿ ਨਹੀਂ ਸੁੱਟਿਆ? ਗੁੱਟ ਕੇ ਪੈਰਾਂ 'ਚ ਰੁਲੇ ਕਿ ਨਹੀਂ ਰੁਲੇ? ਡਾਂਗ ਦੀ ਚੰਗੀ ਸੇਵਾ ਪੰਥ ਲੋਟ ਹੀ ਆਈ ਆਉਂਦਾ, ਇਹ ਬਿਹੇਵ ਹੈ, ਫੈਲ ਜਾਂਦੀ ਹੈ, ਇਹ ਤਾਕਤ ਨਾਲ ਦਬਾਉਣੀ ਪੈਂਦੀ ਹੈ। ਬਿਆ- ਤੁਸੀਂ ਆਪਣੇ ਪੰਥ ਦੇ ਬਿਆਨ ਅੱਜ ਵੀ ਸੁਣ ਸਕਦੇ ਹੋ, ਕਿਸਾਨ ਯੂਨੀਅਨ ਵੇਲੇ ਵੀ ਆਇਆ ਸੀ ਵੀ ਇਹ ਬਿਹੇਵ ਆ, ਇਹਨੂੰ ਸ਼ਕਤੀ ਨਾਲ ਦਬਾ ਦਿਓ, ਨਹੀਂ ਵਰਤੀ ਸ਼ਕਤੀ, ਪੰਥ ਦਿਖਾਉਂਦਾ ਆਪਣੇ ਰੰਗ। ਫਿਰ ਬਹਿਬਲ ਕਲਾਂ ਦੇਖੋ, ਉਹ ਤਾਂ ਗੋਲੀਆਂ ਪੰਥ ਨੇ ਮਾਰ ਕੇ ਸੜਕ ਤੋਂ ਪਾਸੇ ਬੈਠੇ ਬੰਦੇ ਮਾਰਤੇ ਯਾਰ।
ਹੋਰ ਇਹ ਤੋਂ ਵੱਡੀ ਸੇਵਾ ਕੀ ਹੋ ਸਕਦੀ ਹੈ? ਇਹ ਪੰਥ ਦੀ ਸੇਵਾ ਦੇਖੋ, ਤੁਸੀਂ ਕਹਿੰਦੇ ਹੋ ਬੇਅਦਬੀ ਕੀਤੀ ਹੈ, ਬਾਦਲਾਂ ਨੇ ਥੋੜ੍ਹਾ ਕੀਤੀ ਹੈ ਬੇਅਦਬੀ, ਬਿਲਕੁਲ ਨਹੀਂ ਕੀਤੀ। ਉਹ ਤਾਂ ਦੋਸ਼ੀਆਂ ਨੂੰ ਬਚਾਉਣ ਤੇ ਲੱਗੇ ਰਹੇ ਆ, ਦੋਸ਼ੀਆਂ ਨੂੰ ਅਖੀਰ ਤੱਕ ਬਚਾਇਆ, ਉਹਨਾਂ 'ਤੇ ਪਰਦੇ ਪਾਏ ਰਹੇ ਨੇ। ਹਾਂ, ਜਿਹੜੇ ਸਿੱਖ ਮੰਗਣ ਵਾਲੇ ਸੀ ਉਹਨਾਂ ਦੇ ਗੋਲੀਆਂ ਵੀ ਮਾਰੀਆਂ, ਉਹਨਾਂ ਨੂੰ ਕੁੱਟਿਆ ਵੀ ਹੈ, ਇੰਨਾ ਇੰਟਰੋਗੇਟ ਕੀਤਾ ਗ੍ਰੰਥੀ ਸਿੰਘ ਗੁਰੂ ਸਰ ਦਾ ਸੀ, ਗਏ ਉੱਥੇ ਦਸ ਬੰਦੇ ਵੀ ਤੂੰ ਆਪਣਾ ਬਿਆਨ ਲਿਖਾ। ਉਹ ਬੰਦੇ ਦਾ ਪਰਿਵਾਰ ਮਾਂ ਪਿਓ ਧਾਹਾਂ ਮਾਰਿਆ, ਕਹਿੰਦਾ ਅਸੀਂ ਕੋਈ ਗੱਲ ਹੀ ਨਹੀਂ ਕਰਨੀ, ਨਾ ਨਾ। ਉਹ ਇੰਨੇ ਡਰੇ, ਇੰਨਾ ਇੰਟਰੋਗੇਟ ਕੀਤਾ ਤਾਂ ਕੱਲਾ ਕੱਲਾ ਪੁਰਜਾ ਸਰੀਰ ਦਾ ਭਿੰਜਿਆ ਹੋਇਆ ਸੀ। ਪਰ ਉਹ ਗਰੀਬ ਬੰਦੇ ਸਿੱਖ ਵਿਚਾਰੇ ਡਰੇ ਹੋਏ ਵੀ ਇੱਥੇ ਸਾਨੂੰ ਕਿਹੜਾ ਇਨਸਾਫ ਮਿਲਣਾ, ਸਾਨੂੰ ਫੇਰ ਕੁੱਟਣਗੇ। ਹੋਰ ਪੰਥ ਕੀ ਸੇਵਾ ਕਰਦੇ ਤੁਹਾਡੀ, ਮੈਨੂੰ ਐਂ ਦੱਸੋ। ਇਹ ਤਾਂ ਤੁਸੀਂ ਕਮਲੇ ਹੋ ਜੇ ਹੁਣ ਪੰਥ ਦੀ ਸੇਵਾ ਨੂੰ ਇਗਨੋਰ ਕਰ ਰਹੇ ਹੋ, ਦੇਖ ਹੀ ਨਹੀਂ ਰਹੇ ਤੁਸੀਂ ਪੰਥ ਦੀ ਸੇਵਾ। ਬਹੁਤ ਵੱਡੀ ਸੇਵਾ ਪੰਥ ਨੂੰ ਕੀਤੀ ਹੋਈ ਇਸ ਦੂਹਰਲੇ ਪੰਥ ਦੀ। ਫਿਰ ਤੁਸੀਂ ਅੱਜ ਪੰਜਾਬ ਦੇ ਮਸਲੇ ਆ ਜਾਓ ਤਾਂ ਪੰਥਕ ਮੁੱਦੇ ਸੀ। ਚੰਡੀਗੜ੍ਹ 'ਤੇ ਲੱਗਿਆ ਸੀ ਨਾ, ਚੰਡੀਗੜ੍ਹ ਲੈ ਕੇ ਦਿੱਤਾ ਕਿ ਨਹੀਂ? ਹੁਣ ਰਾਜਧਾਨੀ ਦੱਸੋ ਕਿਹਦੀ ਹੈ? ਚੰਡੀਗੜ੍ਹ ਪੰਜਾਬ ਦੀ ਹੈ, ਤੁਸੀਂ ਮਾਲਕ ਹੋ। ਕੀ ਹੋ ਗਿਆ ਉੱਥੇ? ਸਾਰਾ ਪ੍ਰਬੰਧ ਸੈਂਟਰ ਦਾ ਵੱਖਰਾ ਹੈ, ਤੁਸੀਂ ਵੜ ਨਹੀਂ ਸਕਦੇ ਉੱਥੇ, ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਾਣੀਆਂ ਦਾ ਦੇਖ ਲਓ ਤੁਸੀਂ, ਤੁਹਾਨੂੰ ਹੱਕ ਮਿਲ ਗਿਆ ਨਾ ਪਾਣੀ, ਪੰਜਾਬੀ ਭਾਸ਼ਾ ਬੋਲਦੇ ਇਲਾਕੇ ਮਿਲ ਗਏ ਨਾ ਤੁਹਾਨੂੰ, ਪਵਿੱਤਰ ਸ਼ਹਿਰ ਦਾ ਦਰਜਾ ਮਿਲ ਚੁੱਕਿਆ ਤੁਹਾਨੂੰ। ਦੇਖੋ ਕਿੰਨੀ ਉੱਚੀ ਤਾਂ ਸੜਕ ਬਣਾਤੀ, ਹੁਣ ਪਵਿੱਤਰ ਤਾਂ ਹੋ ਗਿਆ, ਹੋਰ ਹੁਣ ਤੁਸੀਂ ਕੀ ਭਾਲਦੇ? ਹੋਰ ਦੱਸੋ। ਬਿਨਾਂ ਮੰਗੇ ਮਾਫੀ ਨਾ ਉਹਨੇ ਮੰਗੀ, ਨਾ ਉਹਨੇ ਕਰੀ, ਨਾ ਲਿਖੀ। ਅੱਜ ਤਾਂ ਸਾਰੀਆਂ ਜਨਤਕ ਹੋ ਗਈਆਂ। ਜਥੇਦਾਰ ਗੁਰਮੁਖ ਸਿੰਘ ਨੇ ਸਾਰੀ ਕਹਾਣੀ ਦੱਸਤੀ ਵੀ ਗੇਮ ਕਿਵੇਂ ਹੋਈ ਆ। ਆਪੇ ਲਿਖ ਕੇ ਕਦੇ ਹਿੰਦੀ 'ਚ ਲਿਖ ਲਈ, ਕਦੇ ਪੰਜਾਬੀ 'ਚ ਲਿਖ ਲਈ। ਤੁਹਾਡੇ ਜਥੇਦਾਰਾਂ ਨੂੰ ਤਾਂ ਆਪਣੇ ਚੰਡੀਗੜ੍ਹ ਪੰਥ ਨੇ ਆਪਦੇ ਘਰੇ ਸੱਦ ਲਿਆ ਵੀ ਆਓ ਪੇਸ਼ ਹੋਵੋ, ਭੁਗਤੋ ਇੱਥੇ ਸਾਡੇ ਕੋਲ ਖੜੋ ਇੱਥੇ, ਆਹ ਕੰਮ ਕਰਨਾ ਤੁਸੀਂ ਜਾ ਕੇ। ਹੋਰ ਪੰਥ ਯਾਰ ਇੱਦੋਂ ਵੱਧ ਕੀ ਕਰਦੇ? ਹੁਣ ਤੁਸੀਂ ਤਾਂ ਇਹ ਕਹਿੰਦੇ ਹੋ ਵੀ ਪੰਥ ਜਿਹੜਾ ਹੈਗਾ ਵੀ ਉਹ ਤੁਹਾਡੇ ਘਰੇ। ਹੁਣ ਦੇਖੋ ਪੰਥ ਦਾ ਚੈਨਲ ਪੰਥ ਦਾ, ਅਖਬਾਰ ਪੰਥ ਦੇ, ਸਕੂਲ ਕਾਲਜ ਪੰਥ ਦੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਬੱਚੇ ਵੀ ਪੜ੍ਹ ਸਕਦੇ ਆ, ਕੋਈ ਸਿੱਖ ਗਰੀਬ ਨਹੀਂ ਰਿਹਾ, ਪੰਜਾਬ 'ਚੋਂ ਗਰੀਬੀ ਕੱਢ ਦਿੱਤੀ ਗਈ ਹੈ। ਹੋਰ ਪੰਥ ਤੁਹਾਨੂੰ ਕੀ ਕਰੇ ਭਰਾਵੋ? ਐਵੇਂ ਤੁਸੀਂ ਪੰਥ ਨੂੰ ਨਿੰਦਿਆ ਨਾ ਕਰੋ, ਇਹ ਪੰਥ ਨੂੰ ਆਪਾਂ ਤਕੜਾ ਕਰੋ। ਆਪਣੇ ਜਥੇਦਾਰ ਕਹੀ ਤਾਂ ਜਾਂਦੇ ਆ, ਟਕਸਾਲ ਦਾ ਮੁਖੀ ਕਹੀ ਜਾਂਦਾ, ਹੋਰ ਇਹ ਤੋਂ ਵੱਡੀਆਂ ਸਟੇਟਮੈਂਟਾਂ ਕੀ ਲੈਣੀਆਂ ਤੁਸੀਂ?
ਉਹ ਕਹੀ ਜਾਂਦਾ ਵੀ ਭਾਈ ਸਵੇਰੇ ਉੱਠ ਕੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਇਸ ਦੂਹਲੇ ਪੰਥ ਨੂੰ, ਜਿਹੜਾ ਇੱਕੋ ਹੀ ਪਰਿਵਾਰ ਪੰਥ ਹੈ ਇੱਥੇ, ਉਹ ਚੜ੍ਹਦੀ ਕਲਾ ਰੱਖਿਓ। ਤੇ ਆਪਾਂ ਵੀ ਉਹਦਾ ਵਿਰੋਧ ਨਾ ਕਰੀਏ, ਆਪਾਂ ਉਹਦੀ ਸੇਵਾ ਪਹਿਲਾਂ ਵਾਲੀ ਸੇਵਾ ਦੇ ਕੇ ਉਹਨੂੰ ਅੱਗੇ ਵੀ ਮੌਕਾ ਦਈਏ ਵੀ ਸਾਡੀ ਸੇਵਾ ਐਂ ਹੁੰਦੀ ਰਹੇ। ਸੋ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ ਅਤੇ ਦੱਸਣਾ ਕਮੈਂਟ ਕਰਕੇ ਵੀ ਦੂਹਲੇ ਪੰਥ ਦੀ ਇਹ ਸੇਵਾ ਹੋਈ ਹੈ ਕਿ ਨਹੀਂ ਹੋਈ, ਕਿਤੇ ਮੈਂ ਐਵੇਂ ਵੀ ਨਾ ਕਹੀ ਜਾਂਦਾ ਹੋਵਾਂ, ਕਿਉਂਕਿ ਕਈ ਵਾਰ ਸੁਣੀਆਂ ਸੁਣਾਈਆਂ ਗੱਲਾਂ 'ਤੇ ਵੀ ਬੰਦਾ ਚੱਲ ਪੈਂਦਾ ਅਤੇ ਸੰਗਤ 'ਚੋਂ ਸਾਰਾ ਕੁਛ ਲੱਭਦਾ। ਸ਼ੇਅਰ ਵੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਜਿਹੜਾ ਸੰਦੇਸ਼ ਆ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।